ਸਾਰਾ ਕੁਝ ਖਰਾਬ ਹੋ ਗਿਆ ਯਾਰ ਇਸ ਸਾਈਡ ਤੇ। ਦੇਖੋ, ਇੱਥੇ ਝੋਨਾ ਸੀ ਤੇ ਆ ਇਹਨਾਂ ਦੀ ਸੜਕ ਬਚ ਗਈ ਇਹ ਇਹ ਸਾਰੇ ਮਕਾਨ ਜਿਹੜੇ ਪਾਣੀ ਸੀਗੇ। ਸਵਾਗਤ ਆ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਅਹ ਪ੍ਰਮਾਤਮਾ ਕਰੇ ਤੁਹਾਨੂੰ ਸਾਰਿਆਂ ਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ। ਤੇ ਆਪਾਂ ਇਹਨਾਂ ਬਾਈਆਂ ਦੇ ਘਰਾਂ 'ਚ ਆਏ, ਇਹਨਾਂ ਦੇ ਵਿੱਚ ਘਰਾਂ 'ਚ ਇਹਨਾਂ ਨਾਲ ਪਾਣੀ ਸੀਗਾ, ਹੁਣ ਸੁੱਕਿਆ ਕਰਕੇ ਪਾਣੀ। ਤੇ ਇੱਥੇ ਨਾ ਇੱਕ ਮਾਤਾ ਦਾ ਘਰ ਆ, ਉਹ ਘਰ ਤੁਹਾਨੂੰ ਦਿਖਾਉਣਾ ਮਾਹੌਲ। ਪਹਿਲਾਂ ਪਾਣੀ ਨਹੀਂ ਸੁੱਕਿਆ, ਹੁਣ ਜੇ ਪਾਣੀ ਸੁੱਕਿਆ, ਗਾਂ ਮਰ ਗਈ ਇਹਨਾਂ ਇਹਨਾਂ ਦੀ ਜੀ। ਸਤਿ ਸ਼੍ਰੀ ਅਕਾਲ ਮਾਤਾ।
ਉਹ ਉੱਥੇ ਹੋ ਜਾ ਗਾਂ ਦੇ ਕੋਲ ਹੀ।
ਇਹ ਕਿਵੇਂ ਮਾਤ ਕੀ ਹੋ ਗਿਆ ਜੀ ਇਹਨੂੰ?
ਵੀਰ ਜੀ ਇਹ ਪਾਣੀ ਸੀ ਜ਼ਿਆਦਾ ਤੇ ਅਸੀਂ ਕੱਢਦੇ ਰਹੇ ਤੇ ਪਾਣੀ ਚੋਂ ਨਿਕਲੀ ਨਹੀਂ ਤੇ ਉਹ ਫਿਰ ਬਿਮਾਰ ਹੋ-
ਅੱਛਾ ਜੀ। ਅੱਛਾ, ਦੋ ਆ ਦੇਖੋ, ਦੋ ਗਾਈਆਂ ਸੀ ਇਹਨਾਂ ਦੀਆਂ। ਪਾਣੀ ਨਾਲ ਹੀ ਇਹ?
ਹਾਂਜੀ ਵੀਰੇ ਪਾਣੀ ਨਾਲ ਹੀ। ਉਹਦੇ ਥੱਲੇ ਤਾਂ ਗਲਾਸੀ ਕੇ ਦੁੱਧ ਵੀ ਹੁਣ ਥੋੜੇ ਦਿਨ ਹੋ ਗਏ ਵੀ ਘਰੇ ਹੀ ਮੁੰਡੇ ਤੋਂ ਵਿਚਾਰੇ ਤੋਂ ਲੈ ਕੇ ਅਸੀਂ ਬੰਨੀ ਵੀ ਸਾਡੇ ਕੋਲ ਤਾਂ ਦੁੱਧ ਵੀ ਨਹੀਂ ਸੀ ਹੈਗਾ।
ਅੱਛਾ, ਇਹ ਕਿਸੇ ਤੋਂ ਲਈ ਹੁਣ?
ਇਸੇ ਮੁੰਡੇ ਤੋਂ ਲਈ ਆਪਣੇ ਘਰੇ ਜਿਹੜੇ ਚਾਹ ਬਣਾਉਣੀ ਇਹਦੇ
ਦੁੱਧ ਨੂੰ। ਠੀਕ ਹੈ ਜੀ, ਇਹ ਬਾਈ ਜਿਹੜਾ ਸਾਨੂੰ ਲੈ ਕੇ ਆਇਆ ਨਾ ਇੱਥੋਂ, ਉਹਨੇ ਦਿੱਤੀ ਇਹ ਦੁੱਧ ਪੀਣ ਨੂੰ ਆਹ ਵਾਲੀ ਪੀ
ਹਾਂਜੀ ਹਾਂ ਗਲਾਸ ਕੇ ਦੁੱਧ ਹੈਗਾ ਵਿਚਾਰੀ ਥੱਲੇ ਚੋ ਕੇ ਚਾਹ ਬਣਾ ਲੈ
ਠੀਕ ਹੈ, ਇੱਥੇ ਪਾਣੀ ਸੀ ਜੀ ਪੂਰਾ?
ਪਾਣੀ ਵੀਰੇ ਵੇਖੋ ਅੰਦਰ ਖੋਲ ਕੇ ਬਹੁਤ ਜ਼ਿਆਦਾ ਕਿ ਬਿਸਤਰੇ ਆ ਵੇ ਸਾਡੇ ਆ ਸਾਡੇ ਬਿਸਤਰੇ ਵੇਖੋ ਬਾਹਰ ਸਾਰੇ ਬਰਬਾਦੀਆਂ ਹੋਈਆਂ ਪਈਆਂ ਤੇ ਘਰਾਂ ਦੀਆਂ ਅੰਦਰ
ਆਹ ਦੇਖੋ, ਆ ਇਹਨਾਂ ਦਾ ਘਰ ਆ। ਹੂੰ ਆਹ ਮਾਤਾ ਦਾ ਘਰ ਆ, ਇੱਥੇ ਪੂਰਾ ਅ, ਇੱਥੋਂ ਤੱਕ ਪਾਣੀ ਸੀ ਜੀ।
ਹਾਂਜੀ ਆ ਵੇਖੋ ਆਹ ਖੋਲ ਦੇ ਪੁੱਤ ਤੂੰ
ਆ ਇਹਨਾਂ ਦਾ ਮਕਾਨ ਸਾਰਾ ਦਿਖਾ ਦਿਓ। ਉਹ ਦੇਖੀ ਯਾਰ, ਆ ਸਾਰਾ ਇਹਨਾਂ ਦਾ ਘਰ ਸੀਗਾ। ਇਹ ਤੁਸੀਂ ਕੱਢੇ ਨਹੀਂ ਸਰ ਬਿਸਤਰੇ ਜੀ?
ਵੀਰ ਜੀ ਪਾਣੀ ਬਹੁਤ ਜ਼ਿਆਦਾ ਹੋ ਗਿਆ ਸੀ।
ਹੂੰ, ਸਮੈਲ ਆਉਂਦੀ ਪਈ ਆ ਵੀ
ਹੂੰ ਇਹ
ਪਾਣੀ ਪਹਿਲੋਂ ਇੰਨੀ ਝਾਗ ਨਹੀਂ ਪਹਿਲੋਂ ਇੰਨੀ
ਸਾਰੇ। ਹਾਂ
ਹਾਂ ਹਾਂ ਹਾਂ।
ਇੰਨਾ ਪਾਣੀ ਆਊ ਤੇ ਇੰਨਾ ਜ਼ਿਆਦਾ ਆ ਗਿਆ ਪਾਣੀ ਕੱਢਿਆ ਨਹੀਂ ਗਿਆ ਸਮਾਨ।
ਭਾਈ ਬੜਾ ਮਾੜਾ ਆ ਗਾਂ ਦਾ। ਹੋਰ ਵੀਰੇ
ਵੀਰੇ
ਵਧੀਆ ਜੀ।
ਮੈਂ ਕਿਹਾ ਅੱਗੇ ਭਰਾ ਮਿਲ ਕੇ ਗਏ ਸੀ ਤੇ ਹਾਂ ਠੀਕ ਠਾਕ ਆ ਸਰਪੰਚਾ ਕਿਵੇਂ ਆ?
ਕੀ ਹਾਲ ਆ? ਹੋਰ ਬਾਈ ਕੀ ਹਾਲ ਆ?
ਇੱਧਰ ਵੀ ਸਾਰੇ ਪਾਣੀ ਆ ਗਿਆ।
ਹਾਂਜੀ ਆ ਵੇਖੋ ਇਦੋਂ ਤਾਂ ਵੀ ਪਾਣੀ ਵੇਖੋ ਆਵੇ ਨਿਸ਼ਾਨੀਆਂ ਦੀ ਨਾ
ਠੀਕ।
ਇੱਥੋਂ ਤੱਕ ਪਾਣੀ ਸੀ।
ਹਾਂਜੀ ਆਵੇ ਨਿਸ਼ਾਨੀਆਂ ਸਾਡੀਆਂ ਉਹ ਪੇਟੀਆਂ 'ਚ ਵੀ ਅਲਮਾਰੀਆਂ 'ਚ ਸਭ ਅੰਦਰ ਪਾਣੀ ਉਦੋਂ ਪਏਗਾ ਸਾਡੇ ਤੋਂ ਬਾਹਰ ਵੀ ਨਹੀਂ ਜਾਵੇ
ਤੇ ਤੁਸੀਂ ਰਹਿੰਦੇ ਫਿਰ ਕਿੱਥੇ ਰਹੇ?
ਅਸੀਂ ਵੀਰੇ ਇੱਥੋਂ ਬੰਨੋਂ ਪਾਰ ਕਿਸੇ ਦੇ ਘਰੇ ਰਹੇ ਮਾਲ ਵੀ ਇੰਨਾ ਉੱਥੇ ਮੰਨਿਆ ਤੇ ਤੇ ਫਿਰ ਸਾਡੇ ਸਭ ਕੱਢ
ਉੱਪਰ ਦੇਖੋ ਛੱਤਾਂ ਵੱਲ।
ਇਹ ਚੋਈ ਜਾਂਦੀਆਂ ਬਾਲੇ ਸਾਰੇ ਖਰਾਬ ਨਾ ਸਰ ਤਾਂ ਮੇਰਾ ਆਦਮੀ ਪੁੱਤ ਵੀ ਮਰਨ ਲਏ ਬਾਹਰ ਮੇਰੇ ਕੋ ਕੁਛ
ਅੱਛਾ ਜੀ, ਠੀਕ ਹੈ ਜੀ। ਤੁਹਾਡਾ ਘਰ ਵਾਲਾ ਨਹੀਂ ਹੈਗਾ।
ਤੁਸੀਂ
ਇਹ ਮਾਤਾ ਵਿਚਾਰੇ ਇਕੱਲੇ ਹੀ ਆ, ਇਹਨਾਂ ਦਾ ਕੋਈ ਨਹੀਂ, ਇੱਕ ਬੇਟਾ ਇਹਨਾਂ ਨੇ ਦੱਸਿਆ ਉਹ ਵੀ ਗਲਤ ਸੰਗਤ ਦੇ ਵਿੱਚ ਉਹ ਪੈ ਗਿਆ ਉਹ।
ਗੁੱਡੀਆਂ ਦੋ ਉਹ ਵੀ ਬੰਡਾਲੇ ਮੇਰੀਆਂ ਵਹੀਆਂ ਉਹ ਵੀ ਵਿਚਾਰੀਆਂ ਪਾਣੀ 'ਚ ਸੀ ਬੰਦਾ ਮੇਰਾ ਫਿਰ ਕਿੱਥੋਂ ਪਤਾ ਲੈਣਾ ਸੀ
ਅੱਛਾ, ਉਹ ਵੀ ਪਾਣੀ ਸੀਗੇ।
ਉਹ ਵੀ ਪਾਣੀ 'ਚ ਆ
ਮਾਤਾ ਜ਼ਮੀਨ ਕਿੰਨੀ ਤੁਹਾਡੇ ਕੋਲ?
ਜ਼ਮੀਨ ਮੇਰੇ ਹੈਗੀ ਨਹੀਂ ਸਾਡੀ
ਅੱਛਾ ਜ਼ਮੀਨ ਨਹੀਂ ਹੈਗੀ ਬੇਜ਼ਮੀਨੇ ਆ ਵਿਚਾਰੇ ਤੇ।
ਜ਼ਮੀਨ ਹੂੰ ਬੇਜ਼ਮੀਨੇ ਆ ਤੇ ਇਹਨਾਂ ਕੋਲੇ ਇੱਕ ਹੀ ਗਾਂ ਸੀ, ਉਹ ਵੀ ਪਾਣੀ ਦਾ ਕਰਕੇ ਉਹ ਵਿਚਾਰੀ ਨਿਕਲੀ ਨਹੀਂ, ਉਹ ਮਰ ਗਈ ਅੱਜ। ਤੇ ਦੂਸਰਾ ਸਾਰਾ ਕੁਝ ਤੁਸੀਂ ਦੇਖ ਹੀ ਲਿਆ ਕਿੰਨਾ ਕਿੰਨਾ ਪਾਣੀ ਸੀਗਾ। ਹੁਣ ਕਿੱਦਣ ਦੇ ਆਏ ਤੁਸੀਂ ਘਰੇ?
ਹੁਣ ਵੀਰੇ ਸਾਨੂੰ ਹੋ ਹੀ ਗਏ ਛੇ ਸੱਤ ਦਿਨ।
ਤੇ ਕੋਈ ਮਦਦ ਮਿਲੀ ਆ ਤੁਹਾਨੂੰ? ਮੈਂ
ਮਦਦ ਇੰਨਾ ਵੀ ਇਸ ਤਰ੍ਹਾਂ ਕੋਈ ਸੌਦਾ ਦੇ ਜਾਂਦਾ ਹੈ। ਕੋਈ ਤੂੜੀ ਦਾਣਾ ਦੇ ਗਿਆ ਰਸਤ ਦੇ ਹਾਂਜੀ।
ਅੱਛਾ ਜੀ। ਠੀਕ ਹੈ ਜੀ। ਹੁਣ ਜਿਹੜੀ ਗਾਂ ਸੀ ਉਹ ਉਹ ਹੈ ਨਹੀਂ ਤੁਹਾਡੇ ਕੋਲ, ਆਹੀ ਸੀ ਇਕੱਲੇ।
ਨਹੀਂ ਨਹੀਂ ਵੀਰੇ।
ਆਜੋ ਆਪਾਂ ਦੇਖਦੇ ਹਾਂ।
ਆ ਵੀਰਾਂ ਨੂੰ ਪੁੱਛ ਲੈਨੇ।
ਹਾਂ ਬਾਈ, ਤੁਹਾਡਾ ਘਰ ਸਾਹਮਣੇ?
ਹਾਂਜੀ।
ਅੱਛਾ ਜੀ। ਤੇ ਇਹ ਬਾਈ ਦਾ
ਇਹ ਇਹ ਗਵਾਂਢੀ ਹੈ ਵੀਰ।
ਆਪਣਾ ਘਰ ਜਿਹੜਾ ਐਂਡ ਤੇ ਪਿਆ ਉਹੀ ਆ
ਆਪਣਾ ਘਰ ਉਹ ਸੀਗਾ ਹਨਾ ਲਾਸਟ ਵਾਲਾ।
ਤੰਬੂ ਵਾਲਾ।
ਹਾਂਜੀ।
ਤੇ ਇਹਨਾਂ ਦਾ ਬੇਟਾ ਫਿਰ ਕਿੱਥੇ?
ਇੱਥੇ ਕਿਤੇ ਗਿਆ ਹੋਣਾ ਕਿਸੇ ਕੰਮ ਕਾਰ ਮਤਲਬ ਹੁਣ ਘਰੇ ਨਹੀਂ ਹੈਗਾ।
ਅੱਛਾ ਜੀ।
ਹੁਣੇ ਗਿਆ ਮੋਟਰਸਾਈਕਲ ਤੇ ਚੜ੍ਹ
ਕਰਦਾ ਮਾਤਾ ਕੰਮ ਕਰਦਾ ਕੋਈ ਕਿ ਨਹੀਂ?
ਨਹੀਂ ਵੀਰੇ ਮੈਂ ਮੈਂ ਝੂਠ ਮਾਰਾਂ ਕੋਈ ਨੀ।
ਨਸ਼ਾ ਪੱਤਾ ਖਾਂਦਾ?
ਹੋਰ ਮੈਂ ਹੁਣ ਤੁਹਾਨੂੰ
ਹੂੰ ਉਹ ਗਲਤ ਸੰਗਤ ਦੇ ਵਿੱਚ ਹੈ ਜੀ। ਮਾਤਾ ਕੋਲ ਹੁਣ ਕੁਝ ਨਹੀਂ ਹੈਗਾ।
ਆਹ ਵਿਚਾਰੀ ਪੰਜ ਸੱਤ ਲੀਟਰ ਦੁੱਧ ਦਿੰਦੀ ਸੀ ਤੇ ਗੁਜ਼ਾਰਾ ਕਰੀ ਜਾਂਦੇ ਸੀ।
ਚਲੋ ਅਹ, ਚਾਹ ਮਿੱਠਾ ਜਾਂ ਕੁਝ ਵੀ ਆ, ਉਹ ਤਾਂ ਕੋਈ ਸੇਵਾਦਾਰ ਦੇ ਜਾਂਦੇ ਆ, ਸੌਦਾ ਮਿਲ ਜਾਂਦਾ, ਪਰ ਆਹ ਗਾਂ ਦਾ ਜਿਹੜਾ ਨੁਕਸਾਨ ਆ ਇਹ ਨਹੀਂ ਪੂਰਾ ਹੁੰਦਾ।
ਉਹ ਤੇ ਆਉਂਦਾ ਵੀਰੇ ਉਹ ਹਾਂਜੀ ਹਾਂਜੀ ਵੀਰੇ।
ਆਹ ਗਾਂ ਜਿੱਦਣ ਦੀ ਇਹਨਾਂ ਦੀ ਢਿੱਲੀ ਹੋਈ ਆ ਆਹ ਗਾਂ ਇਹਨਾਂ ਨੂੰ ਮੈਂ ਦਿੱਤੀ ਆ ਵੀ ਚਲੋ ਚਾਹ ਪਾਣੀ ਵਾਸਤੇ।
ਇਹ ਹਾਂ, ਇਹਨਾਂ ਨੇ ਦੱਸਿਆ ਬਾਈ, ਤੁਹਾਡਾ ਵੀ ਧੰਨਵਾਦ। ਦੁੱਧ ਪੀਣ ਨੂੰ ਦਿੱਤੀ ਤੁਸੀਂ ਹਨਾ?
ਹਾਂਜੀ ਹਾਂਜੀ। ਤੇ ਇਹ ਗਾਂ ਇਹਨਾਂ ਦੀ ਆ ਤੁਹਾਡੇ ਸਾਹਮਣੇ ਆ ਤੇ ਮੇਰਾ ਵੀਰ ਇਹੋ ਬੇਨਤੀ ਕਰਦੇ ਆ ਵੀ ਜੇ ਕੋਈ ਦਾਨੀ ਸੱਜਣ ਹੈਗਾ ਇਹਦੇ ਕੋਈ ਇਹਨਾਂ ਦੀ ਹੈਲਪ ਕਰੇ ਇਹਨਾਂ ਨੂੰ ਗਾਂ ਦੀ ਗਾਂ ਲੈ ਕੇ ਦਿੱਤੀ ਜਾਵੇ।
ਇਹ ਵਿਚਾਰੇ ਅੱਗੇ ਵੀ ਕੋਈ ਨਾ ਕੋਈ ਆਂਦੀ ਹੈਲਪ ਕੀਤੀ ਜਾਵੇ ਵੀਰਵਾਰ ਜਾਂਦੇ।
ਆਪਾਂ ਨਹੀਂ ਆਂਹਦੇ ਵੀ ਮਾਇਆ ਦਿਓ।
ਨਹੀਂ, ਸਹੀ ਗੱਲ ਆ, ਸਹੀ ਗੱਲ ਹੈ ਜੀ।
ਇਹਨਾਂ ਨੂੰ ਗਾਂ ਲੈ ਕੇ ਦੇ ਦਿਓ ਚਲੋ ਆਪਦਾ ਕੋਈ 2 ਕਿਲੋ ਦੁੱਧ ਪਾਊਗੀ ਕੋਈ ਤੇ ਆਪਦਾ ਟਾਈਮ ਪਾਸ ਕਰੀ ਜਾਊਗੀ ਠੀਕ ਹੈ ਨਾ?
ਹਾਂਜੀ ਹਾਂਜੀ ਬਿਲਕੁਲ
ਹੂੰ
ਹਾਂਜੀ ਇਹੋ ਬੇਨਤੀ ਆ ਵੀ ਚਲੋ ਇਹਨਾਂ ਨੂੰ ਕੋਈ ਹੈਲਪ ਇਹਨਾਂ ਦੀ ਕੀਤੀ ਜਾਵੇ।
ਬਿਲਕੁਲ।
ਇਸ
ਗਾਂ ਲੈ ਦੇ ਕੋਈ ਤੋਕੜ ਮੱਝ ਲੈ ਦੇ ਕੋਈ ਜਿਸ ਤਰ੍ਹਾਂ ਵੀ ਕਿਸੇ ਦੀ ਕਿਸੇ ਦਾ
ਉਹ ਚਲੋ ਜੋ ਉਹਨਾਂ ਦਾ ਹਿਸਾਬ ਨਾਲ ਰੋਕਦਾ ਕੰਮ।
ਠੀਕ ਆ ਬਾਪੂ ਜੀ, ਠੀਕ ਆ।
ਹਾਂ।
ਤੁਹਾਡਾ ਘਰ ਬਾਪੂ ਜੀ ਕਿਹੜਾ?
ਆਹੋ ਆਪਣੇ ਇੱਕੋ ਹੀ ਆ ਮੁ- ਮੁੰਡਾ ਮੇਰਾ ਇਹ।
ਠੀਕ ਹੈ ਜੀ, ਠੀਕ ਆ, ਤੁਹਾਡਾ ਬੇਟਾ ਹੀ ਹੈ। ਤੇ ਤੁਹਾਡਾ ਨਾਂ ਕੀ ਸੀ ਜੀ?
ਮੇਰਾ ਨਾਮ ਮਨਜੀਤ ਕੌਰ।
ਮਨਜੀਤ ਕੌਰ। ਇਹ ਮਾਤਾ ਨਾਮ ਮਨਜੀਤ ਕੌਰ ਆ। ਜਿਹੜੇ ਵੀ ਭਾਈ ਦੇਖਦੇ ਆ ਨਾ ਵੀਡੀਓ ਯਾਰ, ਸਾਰਿਆਂ ਨੇ ਰਲ ਕੇ ਆਪਾਂ ਇਹਨਾਂ ਨੂੰ ਇੱਕ ਗਾਂ ਜਾਂ ਇੱਕ ਮੱਝ ਜਿਵੇਂ ਵੀ ਹੈਗਾ ਇਹਨਾਂ ਦਾ ਹੈ, ਮਦਦ ਕਰਨੀ ਆ। ਸਾਰਿਆਂ ਨੂੰ ਬੇਨਤੀ ਆ। ਤੁਹਾਡੇ ਕੋਲ ਫੋਨ ਨੰਬਰ ਹੈਗਾ ਜੀ?
ਹਾਂਜੀ।
ਆ ਜਾਓ ਮਾਤਾ ਲਾਗੇ ਆ ਜਾਓ ਇੱਦਾਂ।
ਆਜੋ ਨੇੜੇ ਆਜੋ। ਫੋਨ ਨੰਬਰ ਸਿੱਧਾ ਮਾਤਾ ਜੀ ਦਾ ਹੈਗਾ, ਤੁਸੀਂ ਇਹਨਾਂ ਨਾਲ ਗੱਲ ਕਰ ਲਿਓ। ਕਿੱਥੇ ਐਡਰੈਸ ਉਹ ਤੁਹਾਨੂੰ ਬਾਅਦ ਚ ਦੱਸ ਦਿੰਨੇ ਅਸੀਂ।
ਮਾਤਾ ਦੱਸੋ ਨੰਬਰ।
ਨੰਬਰ ਦੱਸ ਆ ਗਿਆ।
ਮੰਗੇ ਦੱਸੀ ਮੈਨੂੰ ਤਾਂ ਦੱਸਣੇ ਨੀ ਭਰਾਵਾ ਮੈਂ ਤਾਂ
ਮਾਤਾ ਦਾ ਨੰਬਰ ਹੈਗਾ 84271 23215 84271 23215 ਮਨਜੀਤ ਕੌਰ ਇਹਦਾ ਨਾਂ ਹੈ ਜਿਹੜਾ ਇਹ ਸੰਪਰਕ ਕਰੂ ਇਹਨਾਂ ਦਾ ਛੋਟਾ ਫੋਨ ਇਹਨਾਂ ਕੋਲੇ ਇਹੋ ਨੰਬਰ ਇਹਨਾਂ ਦਾ
ਠੀਕ ਹੈ ਜੀ।
ਇਹ ਵੀ ਨੰਬਰ ਉਤਰਾ ਲੈ ਸਕਦੇ ਆ ਸਾਹਿਬ
ਬਕਾਇਦਾ।
ਤੇ ਵੀਰੇ ਐਡਰੈਸ ਪੂਰਾ ਦੱਸ ਦਿਓ ਵੀ, ਕਿਉਂਕਿ ਇਹ ਨਾ ਜਿਵੇਂ ਤੁਸੀਂ ਕਿਹਾ ਵੀ ਗਦਾਈ ਕੇ ਪਿੰਡ ਉਹ ਆ, ਇਹ ਗਦਾਈ ਕੇ
ਠੀਕ ਹੈ ਜੀ ਤੁਸੀਂ ਐਡਰੈਸ।
ਬੈਠਾ।
ਅੰਦਰਲੇ ਘਰ ਆ ਜਿਹੜੇ ਦਰਿਆ ਦੇ ਵਿੱਚ।
ਇਹ ਵੀਰ ਜੀ ਪਿੰਡ ਗਦਾਈ ਕੇ ਕੋਟ ਬੁੱਢੇ ਦੇ ਲਾਗੇ ਆ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਤੇ ਗਦਾਈ ਗਿਆਂ ਤੋਂ ਥੱਲੇ ਬੈਕਾਂ ਪੈਂਦੀਆਂ ਬਾਬੇ ਬੱਬੂ ਦੀ ਬੇਰੀ ਮਸ਼ਹੂਰ ਆ।
ਜਿਹੜੇ ਵੀ ਕਿਸੇ ਵੀਰ ਨੇ ਕਨੈਕਟ ਕਰਨਾ ਮਤਲਬ ਦਰਿਆਓਂ ਦੇ ਅੰਦਰ ਬਾਹਰ ਮਤਲਬ ਇਹ ਬੈਕਾਂ ਹੈ ਦਰਿਆ ਵਾਲੀ ਸਾਈਡ
ਦਰਿਆ ਦਾ
ਦਰਿਆ ਦੇ ਅੰਦਰ ਬਾਹਰ।
ਬਾਬੇ
ਹਾਂਜੀ ਦਰਿਆ ਦੀ ਸਾਈਡ
ਬੱਬੂ ਦੀ ਗੁਰਦਾਰੀ।
ਬੱਬੂ ਦੀ ਬੇਰੀ।
ਹਾਂਜੀ
ਆ ਵੱਡੀ ਸਾਰਿਆਂ ਨੂੰ ਨਿਸ਼ਾਨੀ ਇਹ ਆ ਗੁਰਦੁਆਰਾ ਸਾਹਿਬ ਬਾਬਾ ਬੱਬੂ ਦਾ।
ਇਹ ਜਿੱਥੋਂ ਮਰਜ਼ੀ ਦੇਖ ਲਓ ਆਹ ਵਿਖਾ ਦਿਓ
ਠੀਕ ਹੈ ਜੀ, ਠੀਕ ਹੈ ਬਾਪੂ ਜੀ, ਠੀਕ ਹੈ।
ਠੀਕ ਆ ਜੀ ਆ ਗੁਰਦੁਆਰਾ ਸਾਹਿਬ ਆ ਬਿਲਕੁਲ ਇਹਨਾਂ ਦੇ ਘਰ ਦੇ ਲਾਗੇ।
ਆਹ ਸਾਹਮਣੇ ਗੁਰਦੁਆਰਾ ਸਾਹਿਬ ਭਰਾ ਇਹਦੇ
ਆ ਬਿਲਕੁਲ ਬਸ ਸਾਰਿਆਂ ਨਾਲੋਂ ਵੱਡਾ ਹਿਸਾਬ ਇਹ ਆ।
ਬਾਬੇ ਬੱਬੂ ਦੀ ਬੇਰੀ।
ਇਸ ਤਰ੍ਹਾਂ ਜਿਵੇਂ ਨੰਬਰ ਲਿਖਿਆ ਹੋਇਆ
ਆਹ ਨੰਬਰ ਜੇ ਇਹਨਾਂ ਦਾ 8427723215
ਠੀਕ ਹੈ ਜੀ, ਨੰਬਰ ਇਹਨਾਂ ਦਾ ਬੋਲਤਾ ਜੀ, ਇਹ ਬਾਪੂ ਜੀ, ਇਹ ਬਾਈ ਦਾ ਘਰ ਸਾਹਮਣੇ ਵਾਲਾ ਹੈਗਾ, ਇਹਨਾਂ ਦੇ ਗਵਾਂਢੀ ਆ ਤੇ ਇਹ ਬਾਹਰੋਂ ਦਿਖਾ ਦਿੰਨੇ ਇਹਨਾਂ ਦਾ।
ਇਹ ਨੰਬਰ ਲਾ
ਲੋਕੇਸ਼ਨ ਜੀ ਤੁਹਾਨੂੰ ਮੈਂ ਦਿਖਾ ਦਿੰਨਾ।
ਚੱਲ ਗਏ ਹਰ ਤੱਕ ਆਪਾਂ ਵੀਰ ਚਾਹ ਪੀ ਕੇ ਜਾਇਓ ਜੀ ਤੁਸੀਂ।
ਆ ਨਾ ਆ ਰਸਤਾ ਆਉਂਦਾ, ਉਹ ਬਾਬੇ ਬੱਬੂ ਦੀ ਬੇਰੀ ਦਾ ਗੁਰਦੁਆਰਾ ਆ ਵਾਲਾ ਗਦਾਈ ਕੇ ਪਿੰਡ ਹੈਗਾ, ਜ਼ਿਲ੍ਹਾ ਤਰਨਤਾਰਨ ਤੇ ਇਹ ਮਾਤਾ ਦਾ ਘਰ ਹੈਗਾ ਆਹ ਵਾਲਾ।
ਆ ਬਾਪੂ।
ਇਹ ਸਾਰਾ ਦਰਿਆ ਜਿਵੇਂ ਪਹਿਲਾਂ ਆਪਾਂ ਦੇਖਿਆ, ਇੱਥੋਂ ਇੱਥੋਂ ਤੱਕ ਸੀਗਾ।
ਇਹਦੇ ਵਿਚਾਰਿਆਂ ਦੀਆਂ ਤੇੜਾਂ ਪਾੜ ਗਈਆਂ ਘਰ ਦੀਆਂ ਮਗਰੋਂ ਵੀ ਪਰਲੇ ਗਾਉਂ ਇਹਨਾਂ ਦੀ ਜਿੰਨੀ ਹੈਲਪ ਹੁੰਦੀ ਨਾ ਵਿਚਾਰਿਆਂ ਦੀ ਕੀਤੀ ਜਾਵੇ ਯਾਰ।
ਹੂੰ, ਬਾਈ ਉਹ ਵੀ ਧੰਨਵਾਦ ਬਾਈ ਤੁਹਾਡਾ।
ਇੱਕ ਗਾਂ ਸੀ ਉਹ ਵੀ ਮਰ ਗਈ ਆ।
ਠੀਕ ਹੈ ਜੀ, ਠੀਕ ਹੈ।
ਤੇ।
ਇਹ ਬਾਈ ਕਹਿੰਦੇ ਵੀ ਸਹੀ ਗੱਲ ਆਪਾਂ ਦੇਖਿਆ ਹੀ ਆ, ਬੱਤੇ, ਬਾਲੇ ਬੱਤੇ ਪਏ ਆ। ਤੇ ਇਹ ਵੀ ਡਿੱਗ ਸਕਦੇ ਆ, ਇਹ ਘਰ ਵੀ ਬਣਾਉਣ ਵਾਲਾ ਮਾਤਾ ਦਾ, ਪਰ ਆ ਗਾਂ ਦਾ ਜ਼ਿਆਦਾ ਨੁਕਸਾਨ ਹੋ ਗਿਆ, ਇਹ ਇਹਨਾਂ ਦਾ ਘਰ ਆ।